ਪਾਰਟੀ ਕਰ ਲੈ ਭਾਜੀ ਆਈਫੋਨ ਦਾ।
ਕਾਹਦਾ?
ਆਈਫੋਨ ਜਿਹੜਾ ਰਾਤੀ ਨਵਾਂ ਲਿਆਂਦਾ।
ਇਹ ਤਾਂ ਫ੍ਰੀ ਮਿਲਿਆ ਭਰਾਵਾ।
ਡੇਢ ਲੱਖ ਦਾ ਲਿਆ ਕੇ ਕਹਿੰਦਾ ਫ੍ਰੀ ਮਿਲਿਆ।
ਇਹ ਮੱਝਾਂ ਨੂੰ ਵੀ ਚਾਰ ਪਾਤਾ ਤੇ ਹੁਣ ਬੰਦਾ ਉੱਤੇ ਆਟਾ ਪਾਉਣ ਦਿਆ। ਇੱਕ ਇੱਕ ਬਾਲਟੀ ਖਲ ਦੀ ਮਾਰ ਦਿੰਨੇ ਆ, ਐ ਰੱਜ ਜਾਣਗੀਆਂ। ਕੁੜ ਮਰਾਉਂਦੇ ਆ। ਆਹ ਬੰਦਾ ਦੇਖ ਲਓ ਕੀ ਬਣਿਆ, ਇਹ ਕੀ ਬਣ ਗਿਆ?
ਇਹ ਆਟਾ ਪਾਉਂਦੇ ਪਾਉਂਦੇ ਬਣ।
ਕਿੰਨੀਆਂ ਕੁ ਫੜ ਲਈਆਂ ਅੱਗੇ?
ਪੱਚੀ ਕਿਲੋ ਮੱਛੀ ਫੜ ਲਏ ਆ। ਜਦੋਂ ਮੀਂਹ ਪੈਂਦਾ ਇੱਥੇ ਮੱਛੀ ਆਪੇ ਪੈ ਜਾਂਦਾ ਆ। ਭਾਜੀ, ਇਹਨਾਂ ਨੂੰ ਪੁੱਛ ਲਓ ਕਿੰਨਾ ਫੜ ਲਿਆ ਮੱਛੀ।
ਕੀ ਹਾਲ ਚਾਲ ਆ ਮਿੱਤਰੋ? ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ ਕਰਨ ਲੱਗੇ ਆ। ਅੱਜ ਆਪਾਂ ਵਾਹਵਾ ਟਾਈਮ ਬਾਅਦ ਬਲੌਗ ਸ਼ੁਰੂ ਕਰਨ ਲੱਗੇ ਆ। ਆਪਣਾ ਫੋਨ ਹੋ ਗਿਆ ਸੀਗਾ ਖਰਾਬ ਤੇ ਆਪਾਂ ਕੱਲ ਨਵਾਂ ਲੈ ਕੇ ਆਂਦਾ ਆਈਫੋਨ ਸੋਲਾਂ ਪ੍ਰੋ, ਤੇ ਅੱਜ ਆਪਾਂ ਨਵਾਂ ਬਲੌਗ ਸ਼ੁਰੂ ਕਰਕੇ ਬਣਾਉਂਦੇ ਆ। ਤੇ ਅੱਜ ਮੀਂਹ ਬਹੁਤ ਜ਼ਿਆਦਾ ਪੈਣ, ਦੇਖੋ ਆਪਣੀਆਂ ਮੱਝਾਂ ਬੈਠੀਆਂ ਹੋਈਆਂ। ਬੈਠੀ ਰਹਿ, ਬੈਠੀ ਰਹਿ। ਮੱਝ ਡਰ ਕੇ ਉੱਠਣ ਲੱਗੀ ਸੀਗੀ। ਜਵਾਕ ਕਾ ਅੰਦਰ ਬੰਨਤੇ ਆ ਮੀਂਹ ਕਰਕੇ। ਆਪਣੀ ਮੱਝ ਸੂਈ ਹੈ, ਮੱਝ ਨੇ ਕੱਟੀ ਦਿੱਤੀ ਹੈ ਤੇ ਇੱਕ ਬੰਦਾ ਇੱਥੇ ਰਹੂਗਾ, ਇਹਨੇ ਅਜੇ ਜੇਰ ਨਹੀਂ ਸਿੱਟੀ ਹੈਗੀ। ਤੇ ਬਾਕੀ ਆਪਾਂ ਤਿੰਨ ਬੰਦੇ ਜਾਂਦੇ ਆ। ਫਰਸ਼ ਤੇ ਝਾੜੂ ਮਾਰਤਾ ਆਪਾਂ ਸਾਰੇ। ਹੁਣ ਆਪਾਂ ਪੱਠੇ ਲੈਣ ਚੱਲ ਪਏ ਆ। ਹੁਣ ਆਪਾਂ ਪੱਠੇ ਵੱਢਣ ਆ ਗਏ ਆ ਤੇ ਰਾਤ ਦਾ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਪੱਠੇ ਸਾਰੇ ਵਿਛ ਗਏ ਆ। ਰਾਤ ਹਨੇਰੀ ਦੇਖ ਲਓ ਕਿੰਨੀ ਚੱਲੀ, ਸਪੇਦੇ ਵੀ ਸਾਰੇ ਥੱਲੇ ਨੂੰ ਲਮਕ ਗਏ ਆ। ਬਾਹਲੀ ਤੇਜ਼ ਮੀਂਹ ਆ ਗਿਆ, ਸਾਰੇ ਪਾਸੇ ਹਨੇਰਾ ਹੀ ਹਨੇਰਾ ਹੋ ਗਿਆ।
ਬੰਦਾ ਆਪਣਾ ਲੋਡ ਕਰਨ ਲੱਗ ਗਿਆ ਪੱਠੇ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਫਿਰ ਮੀਂਹ ਹਟਦਾ ਹੀ ਨਹੀਂ ਪਿਆ ਤੇ ਥਾਂ ਗਿੱਲਾ ਹੋ ਜਾਣਾ, ਫਿਰ ਟਰੈਲੀ ਨਿਕਲਣੀ ਨਹੀਂ ਹੈਗੀ। ਉੱਦਾਂ ਖੱਤਾ ਤੇ ਸੁੱਕਾ ਸੀਗਾ, ਰੇਤਲੀ ਜ਼ਮੀਨ ਵਾਲਾ, ਤੇ ਤਾਂ ਕਰਕੇ ਟਰੈਲੀ ਬਹਿੰਦੀ ਨਹੀਂ ਪਈ ਹੈਗੀ, ਅਜੇ ਖਾਲੀ ਆ। ਤੇ ਆਪਾਂ ਕਿਹਾ ਲੋਡ ਕਰਕੇ ਚੱਲੀਏ ਘਰੇ ਫਿਰ, ਨਹੀਂ ਤਾਂ ਸਾਰੀ ਦਿਹਾੜੀ ਇੱਥੇ ਬੈਠੇ ਰਵਾਂਗੇ। ਅੱਜ ਥੋੜ੍ਹੇ ਘੱਟ ਪਾ ਲੈਂਦੇ ਆ ਤੇ ਚਾਰ ਪਾ ਲੈਂਦੇ ਆ ਥੋੜ੍ਹਾ ਜਿਹਾ। ਪੱਠੇ ਆਪਾਂ ਲੈ ਆਂਦੇ ਆ ਤੇ ਇੱਥੇ ਆਪਾਂ ਟਰੈਲੀ ਛੱਡ ਦਿੱਤੀ। ਹੁਣ ਦੂਸਰਾ ਗੋਹੇ ਵਾਲਾ ਟਰੈਕਟਰ ਪਾ ਕੇ ਤੇ ਫਿਰ ਜੈਕ ਚੱਕਦੇ ਆ। ਇਹਦੇ ਲੱਗਾ ਨਹੀਂ ਹੈਗਾ ਜੈਕ ਚੱਕਣ ਵਾਲਾ, ਤੇ ਫੋਰ ਟਰੈਕਟਰ ਪਾ ਕੇ ਤੇ ਫਿਰ ਜੈਕ ਚੱਕਦੇ ਆ। ਨਾਲੇ ਹੁਣ ਰੋਟੀ ਖਾ ਕੇ ਤੇ ਫੇਰ ਕੰਮ ਕਰਦੇ ਆ। ਹੁਣ ਆਪਾਂ ਰੋਟੀ ਰੂਟੀ ਖਾ ਕੇ ਆ ਗਏ ਆ ਤੇ ਹੁਣ ਆਪਣੇ ਬੰਦੇ ਗੋਹਾ ਲੋਡ ਕਰਨ ਲੱਗ ਗਏ ਆ। ਚੱਕਦੇ ਚੱਕਦੇ ਕੰਮ ਨੂੰ। ਹੈਂ,
ਅੱਗੇ ਮੀਂਹ ਪਿਆ, ਅੱਗੇ ਕਿੱਦਾਂ
ਇੰਨੀ ਧੁੱਪ ਚੜੀ, ਮੀਂਹ ਕਿੱਥੇ ਪਿਆ?
ਆ ਇੱਧਰ ਲੱਗਦਾ ਮੈਨੂੰ ਅੱਜ ਆਊਗਾ ਮੁੜ ਕੇ ਫੇਰ।
ਅੱਜ ਐਨ ਆਪਣੀਆਂ ਮੱਝਾਂ ਮੌਜ ਮਸਤੀ ਕਰਨ ਦਈਆਂ, ਠੰਡਾ ਮੌਸਮ। ਅੱਜ ਸਾਰੇ ਟਰੈਕਟਰ ਆਪਣੇ ਘਰੇ ਆ, ਇੱਕ ਹੋਲੈਂਡ ਘਰੇ ਹੈ ਨਹੀਂ ਆਪਣਾ, ਉਹ ਸਰਵਿਸ ਕਰਨ ਗਿਆ ਹੋਇਆ। ਦੇਖੋ ਸਾਰੀਆਂ ਮੱਝਾਂ ਜੁਗਾਲੀ ਕਰਨ ਦੀਆਂ। ਕੀ ਲੱਭਦਾ ਬਾਈ? ਦੇਖੋ ਸੰਗਲ ਕਿੱਦਾਂ ਫਸਾ ਕੇ ਬੈਠੀਆਂ। ਹੁਣ ਕੱਢ ਕੇ ਫੇਰ ਤੁਹਾਨੂੰ ਦਿਖਾਉਣਾ ਮੈਂ।
ਇਹ ਵੀਰ ਭਰਾ ਨੂੰ ਆਹ ਵਾਲੀ ਗਾਈ ਪਸੰਦ ਆਉਂਦੀ ਹੋਵੇ ਤੇ ਆਪਾਂ ਸੇਲ ਕਰਨੀ ਹੈ ਵਾਲੀ ਗਾਈ। ਪਹਿਲੇ ਸੂਏ ਸੂਣਾ ਇਹਨੇ, ਮੂੰਹ ਚੋਂ ਚੋਗੀ ਦੇ ਦੰਦ ਕੱਢਦੀ ਪਈ ਹੈ ਤੇ ਦੁੱਧ ਆਪਣੇ ਹਿਸਾਬ ਦੇ ਨਾਲ ਸੋਲਾਂ ਸਤਾਰਾਂ ਕਿਲੋ ਖੁੱਲ੍ਹਾ ਦੇਣਾ ਚਾਹੀਦਾ। ਜਿੱਦਾਂ ਇਹਨੇ ਚੱਡਾ ਚੁੱਡਾ ਬਣਾਇਆ, ਬਹੁਤ ਵਧੀਆ ਬਣਾਇਆ ਇਹਨੇ। ਤੇ ਇਹਦੀ ਡਿਮਾਂਡ ਹੈਗੀ ਆ ਪਚਾਸੀ ਹਜ਼ਾਰ ਰੁਪਈਆ। ਇੱਧਰ ਆ ਮੱਝ ਸੂਈ ਸੀਗੀ ਸਵੇਰੇ ਤੇ ਇਹਦੀ ਕੱਟੀ ਇੱਧਰ ਆ ਗਈ ਹੈ। ਮੱਝ ਜੇਰ ਪਾਉਣ ਡਈ ਹੈ, ਉੱਠ ਪੈਣ ਲੱਗੀ ਆਪਾਂ ਨੂੰ ਦੇਖ ਕੇ। ਆਹ ਵਾਲੀ ਮੱਝ ਵੀ ਆਪਾਂ ਸੇਲ ਕਰਨੀ ਆ, ਦੂਜੇ ਸੂਏ ਸੂਈ ਆ ਤੇ ਇਹਨੇ ਕੱਟਾ ਦਿੱਤਾ। ਚੌਦਾਂ ਕਿੱਲੋ ਦੁੱਧ ਰੈਡੀ ਆ। ਇਹਦੀ ਡਿਮਾਂਡ ਹੈਗੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਤੇ ਆਪਾਂ ਛੱਡਣੀ ਹੈਗੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਟਾਈਮ ਦਸ ਵਜੇ ਆ, ਸਵੇਰੇ ਚੋਈ ਆਪਾਂ ਸਾਢੇ ਕੁ ਛੇ ਵਜੇ। ਕਿਸੇ ਵੀਰ ਨੂੰ ਪਸੰਦ ਆ ਜਾਂਦੀ ਹੋਵੇ, ਮੈਸੇਜ ਕਰ ਦਿਓ। ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲ੍ਹਾ ਦੇ ਦੂਗੀ, ਅਜੇ ਦਸ ਦਿਨ ਦੀ ਸੂਈ ਆ।
ਪਾਰਟੀ ਕਰ ਲੈ ਭਾਈ ਆਈਫੋਨ ਦਾ।
ਕਾਹਦਾ?
ਆਈਫੋਨ ਜਿਹੜਾ ਰਾਤੀ ਨਵਾਂ ਲਿਆਂਦਾ।
ਇਹ ਤਾਂ ਫ੍ਰੀ ਮਿਲਿਆ ਭਰਾਵਾ।
ਡੇਢ ਲੱਖ ਦਾ ਲਿਆ ਕੇ ਕਹਿੰਦਾ ਫ੍ਰੀ ਮਿਲਿਆ। ਇਹ ਫ੍ਰੀ ਕਿੱਥੇ ਦਿੰਦੇ ਭਾਈ?
ਜਾ ਭਰਾਵਾ, ਹੈ
ਫ੍ਰੀ ਕਿਹੜੇ ਦੁਕਾਨ ਤੇ ਦਿੰਦੇ ਆ?
ਫ੍ਰੀ ਮਿਲ ਜਾਂਦਾ ਹੁੰਦਾ ਕਈ ਵੇਲੇ।
ਫ੍ਰੀ ਮਿਲਦਾ ਫਿਰ ਮੈਨੂੰ ਤੋਂ ਬਾਅਦ ਇੱਕ
ਤੂੰ ਜਦੋਂ ਵੱਡਾ ਹੋ ਜਾਊਗਾ ਨਾ, ਉਦੋਂ ਲੈ ਲਈ।
ਹੈਂ ਵੱਡਾ ਕਦੋਂ ਹੋਣਾ?
ਆ ਭਾਈ ਦੇ ਡੋਲੇ ਦੇਖ ਕਿੱਡੇ ਆ।
ਭਾਈ ਦਾ ਡੋਲੇ ਹੀ
ਭਾਈ ਨੇ ਥੱਲੇ ਕਰ ਲਈ।
ਆਹੋ, ਤਾਂ ਹੀ ਤੇ ਡੋਲੇ ਦਿਖਦਾ ਭਾਈ।
ਇੱਧਰ ਆਪਾਂ ਚਾਰ ਪਾਤਾ, ਪੂਰੀ ਇੱਕ ਕੁਆਂਟਲ ਦੀ ਗੱਠ ਹੈਗੀ, ਪੂਰੀ ਪਾਤੀ ਸੱਤ ਗਾਈਆਂ ਨੂੰ। ਹੁਣ ਇਹਦੇ 'ਚ ਥੋੜ੍ਹੀ ਤੂੜੀ ਪਾਵਾਂਗੇ ਤੇ ਦੋ ਤਿੰਨ ਮਗਰੀਆਂ ਹਰੇ ਦੀਆਂ ਸਿੱਟਾਂਗੇ ਤੇ ਐਨ ਚੰਗੀ ਤਰ੍ਹਾਂ ਖਾ ਜਾਣਗੀਆਂ ਫਿਰ।
ਚਾਰ ਕਿੱਲੋ ਹੋ ਗਿਆ ਨਾ। ਆ ਗਾਠੀ ਲਗਾ ਦਿੰਦੇ ਇਸ ਵਾਰ ਤੂੰ ਲਗਾ ਦੇ। ਠੋਕ ਲੈ ਚੰਗੀ ਤਰ੍ਹਾਂ। ਥੱਲੇ ਹੱਥ ਪਾਈ ਇੱਥੇ ਇੱਥੇ ਪਾ ਦੇ।
ਚੱਲ
ਫੜ ਲਾ ਚੰਗੀ ਤਰ੍ਹਾਂ, ਬੰਨੀ ਨੂੰ ਬੰਨੀ ਫੜ ਲਾ, ਪਾ ਲਾ ਚੰਗੀ ਤਰ੍ਹਾਂ। ਚੱਲ।
ਚੱਕ ਦੇ, ਚੱਕ ਦੇ। ਇਹ ਆ ਪੈਟਬੋਲ, ਪੈਟਬੋਲ ਐ, ਚੱਕ ਦੇ, ਚੱਕ ਦੇ ਫਟੇ ਪੈਟਬੋਲ। ਹੁਣ ਆਪਾਂ ਕੱਟੀ ਨੂੰ ਚੁੰਘਾਉਣ ਲੱਗੇ ਆ। ਫਿਰ ਮੱਝ ਥੋੜ੍ਹੀ ਜਿਹੀ ਦੁੱਧ ਕੱਢ ਦਿੰਦੇ, ਨਾਲੇ ਮੱਝ ਚੰਗੀ ਤਰ੍ਹਾਂ ਥੱਲੇ ਬਹਿ ਕੇ ਜੇਰ ਪਾ ਦੂਗੀ ਤੇ ਨਾਲੇ ਹੁਣ ਕੱਟੀ ਕੱਟੀ ਨੂੰ ਥੋੜ੍ਹਾ ਜਿਹਾ ਪਿਲਾ ਦਿੰਦੇ ਆ ਦੁੱਧ। ਸਵੇਰ ਦੀ ਸੂਈ ਮੱਝ, ਸਾਢੇ ਕੁ ਸੱਤ ਵਜੇ ਦੇ ਦਸ ਵੱਜ ਗਏ ਆ। ਆ ਵੀ ਮੱਝ ਸੇਲ ਤੇ ਆ, ਜਿਹੜੇ ਵੀ ਭਰਾ ਨੇ ਲੈਣੀ ਹੋਵੇ ਮੈਸੇਜ ਕਰ ਸਕਦਾ, ਇੰਸਟਾਗ੍ਰਾਮ ਤੇ ਕਰ ਦੇਵੇ, Ghuman dairy farm.
ਠੀਕ ਹੈ, ਚਲੋ ਜੀ।
ਮੀਂਹ ਫੇਰ ਬਹੁਤ ਜ਼ਿਆਦਾ ਆ ਗਿਆ ਅੱਜ, ਦੇਖੋ ਮੀਂਹ ਕਿੱਦਾਂ ਪੈਣ ਦਿਆ। ਤੇ ਆਪਾਂ ਕੱਟੀ ਨੂੰ ਚੁੰਘਾਤਾ, ਹੁਣ ਆਪਾਂ ਚੋਣ ਲੱਗੇ ਆ। ਕਿਲੋ ਡੇਢ ਦੋ ਕਿਲੋ ਚੋ ਲੈਂਦੇ ਆ।
ਚਲੋ ਬਸ ਲਾਗੇ ਕਰ ਲਾ। ਮੱਝ ਦੀ ਚਵਾਈ ਬਹੁਤ ਜ਼ਿਆਦਾ ਵਧੀਆ, ਦੇਖੋ ਬਾਹਲੀ ਪੋਲੀ ਹੈ ਮੱਝ ਦੀ ਚਵਾਈ। ਬਸ ਲਾਗੇ ਕਰ ਚਲ ਬਸ। ਹੁਣ ਮੱਝ ਨੂੰ ਖੋਲ ਕੇ ਪਾਣੀ ਪਿਲਾਇਆ, ਇੱਕ ਵਾਰੀ ਪਾਣੀ ਪੀ ਲੂਗੀ। ਹੁਣ ਜੇਰ ਦੀ ਦਵਾਈ ਵੀ ਦੇਤੀ ਆ, ਹੁਣ ਜੇਰ ਸਿੱਟ ਦੂਗੀ। ਮੱਝ ਦੀ ਜੇਰ ਪੈ ਗਈ ਹੈ, ਆਹ ਰੱਖੀ ਆਪਾਂ ਮੱਝ ਦੀ ਜੇਰ। ਮੀਂਹ ਹੁਣ ਹਟ ਗਿਆ, ਮੌਸਮ ਸਾਫ਼ ਹੋ ਗਿਆ ਹੁਣ। ਹੁਣ ਬੱਤੀ ਨਹੀਂ ਹੈਗੀ, ਆਪਾਂ ਪੱਠੇ ਕੁਤਰਨੇ ਸੀਗੇ। ਹੁਣ ਦੇਖਦੇ ਹਾਂ ਕਦੋਂ ਨੂੰ ਆਉਂਦੀ ਬੱਤੀ ਤੇ ਫੇਰ ਆਪਾਂ ਪੱਠੇ ਕੁਤਰ ਕੇ ਪਾਉਂਦੇ ਹਾਂ। ਤੇ ਹੁਣ ਗੋਹਾ ਗੋਹਾ ਖਿਚਾ ਦਿੰਦੇ ਆ ਬੰਦਿਆਂ ਦੇ ਕੋਲੋਂ। ਹੁਣ ਆਪਾਂ ਸਾਰੀਆਂ ਮੱਝਾਂ ਨੂੰ ਤੂੜੀ ਪਾਤੀ ਹੈ, ਦੋ ਦੋ ਪੱਲੀਆਂ। ਉਧਰ ਬੰਦਾ ਪਾਉਣ ਦਿਆ ਦੇਖੋ। ਤੇ ਬੱਤੀ ਤਾਂ ਆਈ ਨਹੀਂ ਹੈਗੀ, ਬਾਰਾਂ ਵੱਜ ਚੱਲੇ ਆ। ਤੇ ਹੁਣ ਆਪਾਂ ਚਾਰ ਪਾਉਣ ਲੱਗੇ ਆ, ਨਾਲੇ ਉੱਥੋਂ ਖਤਮ ਹੋ ਜਾਊਗਾ, ਹੁਣ ਗਿੱਲਾ ਜ਼ਿਆਦਾ ਹੋ ਗਿਆ। ਤੇ ਨਾਲੇ ਆਪਾਂ ਪਾ ਦਿੰਦੇ ਹਾਂ, ਮੱਝਾਂ ਰੱਜ ਰੁੱਜ ਜਾਣਗੀਆਂ।
ਅੱਜ ਤੂੜੀ ਨਾਲ ਹੀ ਕੰਮ ਸਾਰਨਾ ਪੈਣਾ। ਚਾਰ ਪਾ ਦਿੰਦੇ ਜ਼ਿਆਦਾ। ਖੁੱਲਦੀ ਨਹੀਂ। ਹੁਣ ਇੱਕ ਬੋਰਾ ਆਟੇ ਦਾ ਲਿਆਂਦਾ ਚੱਕੀ ਤੋਂ ਤੇ ਤੂੜੀ ਦੇ ਉੱਤੇ ਮਾਰ ਦਿੰਦੇ ਆ, ਨਾਲੇ ਚਾਰ ਪਾ ਦਿੰਦੇ ਆ। ਫਿਰ ਵਧੀਆ ਤਰ੍ਹਾਂ ਨਾਲੇ ਤੂੜੀ ਖਾ ਲੈਣਗੀਆਂ ਸਾਰੀ ਜਾਣੀਆਂ, ਨਾਲੇ ਚਾਰ ਚੂਰ ਖਾ ਕੇ ਰੱਜ ਜਾਣਗੀਆਂ। ਬੱਕਰੀਆਂ ਨੂੰ ਵੀ ਧਰੇਕਾਂ ਤੋੜ ਕੇ ਪਾਤੀਆਂ, ਇਹ ਵੀ ਰੱਜ ਰੁੱਜ ਜਾਣਗੀਆਂ। ਆਪਾਂ ਕੱਟੀਆਂ ਵਾਸਤੇ ਤੂੜੀ ਪਾਤੀ ਇੱਧਰ ਤੇ ਹੁਣ ਉੱਤੇ ਆਟਾ ਪਾ ਦਿੰਦੇ ਆ ਤੇ ਦਸ ਕੁ ਕਿਲੋ ਖਲ ਪਾ ਦਿੰਦੇ ਆ। ਤੂੜੀ ਬੰਦਾ ਗਿੱਲੀ ਕਰਦਾ ਪਿਆ, ਗਿੱਲੀ ਕਰਕੇ ਪਾ ਦਿੰਦੇ ਆ। ਕੱਟੀ ਆਪਣੀ ਖੁੱਲੀ ਸੀਗੀ ਤੇ ਆਪਾਂ ਬੰਨੀ ਵੀ ਸਵੇਰ ਦੀ, ਤੇ ਹੁਣ ਆਪੇ ਚੁੰਗੀ ਜਾਂਦੀ ਪਈ ਹੈ। ਚਾਰ ਪਾਤਾ ਮੱਝਾਂ ਨੂੰ ਤੇ ਹੁਣ ਉੱਤੇ ਬੰਦਾ ਆਟਾ ਪਾਉਂਦਾ ਪਿਆ। ਇੱਥੇ ਮੱਝ ਜਿਹੜੀ ਬੱਝੀ ਹੁੰਦੀ ਸੀਗੀ ਉਹ ਅੱਜ ਸੂਈ ਹੈ, ਤਾਂ ਕਰਕੇ ਉੱਧਰ ਬੰਨੀ ਆ। ਇਹ ਮੱਝਾਂ ਨੂੰ ਵੀ ਚਾਰ ਪਾਤਾ ਤੇ ਹੁਣ ਬੰਦਾ ਉੱਤੇ ਆਟਾ ਪਾਉਣ ਦਿਆ। ਇੱਕ ਇੱਕ ਬਾਲਟੀ ਖਲ ਦੀ ਮਾਰ ਦਿੰਦੇ ਆ, ਐਂ ਰੱਜ ਜਾਣਗੀਆਂ। ਬੰਦੇ ਵਿਹਲੇ ਹੋ ਗਏ ਆ, ਪੈਰ ਪੂਰ ਧੋਂਦੇ ਪਏ ਆ ਤੇ ਗੋਹਾ ਖਿਚਾਉਂਦੇ ਇਹਨਾਂ ਦੇ ਕੋਲੋਂ, ਝਾੜੂ ਝੂੜੂ ਮਰਾਉਂਦੇ ਆ। ਆਹ ਬੰਦਾ ਦੇਖ ਲਓ ਕੀ ਬਣਿਆ, ਇਹ ਕੀ ਬਣ ਗਿਆ।
ਇਹ ਆਟਾ ਪਾਉਂਦੇ ਪਾਉਂਦੇ।
ਆਪਾਂ ਗੋਹਾ ਲਾਉਣ ਚੱਲੇ ਆ, ਮੀਂਹ ਹਟ ਗਿਆ ਤੇ ਆਪਣੇ ਬੰਦੇ ਹੁਣ ਖਲ ਵਾਲੇ ਬੋਰੇ ਧੋਣ ਲੱਗ ਗਏ ਤਿੰਨ ਜਣੇ।
ਮੱਛੀਆਂ ਮੱਛੀਆਂ
ਕਿੰਨੀਆਂ ਕੁ ਫੜ ਲਈਆਂ ਅੱਗੇ?
ਪੱਚੀ ਕਿਲੋ ਮੱਛੀ ਫੜ ਲਏ ਆ। ਜਦੋਂ ਮੀਂਹ ਪੈਂਦਾ ਇੱਥੇ ਮੱਛੀ ਆਪੇ ਪੈ ਜਾਂਦਾ ਆ। ਭਾਜੀ, ਇਹਨਾਂ ਨੂੰ ਪੁੱਛ ਲਓ ਕਿੰਨਾ ਫੜ ਲਿਆ ਮੱਛੀ।
ਪੱਠੇ ਕੁਤਰਨੇ ਆਪਾਂ ਸ਼ੁਰੂ ਕਰ ਦਿੱਤੇ ਆ। ਦੋ ਜਣੇ ਗਾਲਾ ਲਾਈ ਜਾਂਦੇ, ਇੱਕ ਮਿਕਸ ਕਰ ਕਰਕੇ ਦੇਈ ਜਾਂਦਾ। ਹੁਣ ਆਪਾਂ ਅੰਦਰ ਪਾਉਣੇ ਆ ਤੇ ਉਹ ਗਾਈ ਨੂੰ ਪਾਉਣ ਲੱਗੇ ਆ ਪਹਿਲਾਂ, ਤੇ ਇੱਕ ਜਿਹੜੀ ਤਾਜੀ ਸੂਈ ਮੱਝ ਉਹਨੂੰ ਪਾਉਣੇ ਆ। ਹੁਣ ਆਪਾਂ ਦੋ ਮੱਝਾਂ ਨੂੰ ਕੈਲਸ਼ੀਅਮ ਜੈਲ ਦੇਣ ਲੱਗੇ ਆ। ਇੱਕ ਆਹ ਵਾਲੀ ਜਿਹੜੀ ਅੱਜ ਤਾਜੀ ਸੂਈ ਹੈ ਤੇ ਇੱਕ ਨੂੰ ਪੰਜ ਛੇ ਦਿਨ ਹੋ ਗਏ ਉਹ ਸੂਈ ਆ, ਉਹ ਦੁੱਧ ਤੋਂ ਵੱਧ ਹੀ ਨਹੀਂ ਪਈ। ਹੁਣ ਉਹਨੂੰ ਦੋ ਤਿੰਨ ਚਾਰਦੇ ਆ ਕੈਲਸ਼ੀਅਮ ਜੈਲ ਤੇ ਦੋ ਕਿਹਨੂੰ ਦਿੰਦੇ ਆਪਾਂ। ਆਪਾਂ ਗਾਈਆਂ ਚੋਣੀਆਂ ਸ਼ੁਰੂ ਕਰਨ ਲੱਗੇ ਆ। ਗਾਈਆਂ ਇੱਧਰ ਲਿਆ ਕੇ ਆਪਾਂ ਬੰਨ ਲਈਆਂ, ਡਰਮ ਡਰਮ ਧੋ ਕੇ ਰੱਖ ਲਏ ਆਪਾਂ।
ਫੇਰ ਬਾਹਰ।
ਇਹ ਤਾਂ ਬਣਾ। ਬਸ ਚਾਰ ਪੰਜ ਮੱਝਾਂ ਰਹਿ ਗਈਆਂ, ਬਾਕੀ ਸਾਰੀਆਂ ਗਾਈਆਂ ਵੀ ਹੋ ਗਈਆਂ, ਮੱਝਾਂ ਵੀ ਹੋ ਗਈਆਂ। ਹੁਣ ਆਪਾਂ ਰਾਤ ਨੂੰ ਇੱਥੇ ਮੱਝਾਂ ਬੰਨਣੀਆਂ ਜਿਹੜੀਆਂ ਦੁੱਧ ਦਿੰਦੀਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ ਹੈਗੀਆਂ ਉਹ ਆਪਾਂ ਬਾਹਰ ਹੀ ਰੱਖਣੀਆਂ। ਇੱਥੇ ਵੀ ਪੱਖਾ ਲੱਗਾ ਹੋਇਆ ਆਪਣਾ ਆਹ ਵਾਲਾ, ਇਹ ਰਾਤ ਨੂੰ ਚਲਾ ਦਈਦਾ ਆਪਾਂ ਤੇ ਇਹਦੇ ਕੋਲ ਧੂਣੀ ਲਾ ਦਈਦੀ ਆ, ਹਵਾ ਨਾਲ ਉਡਾਉਂਦਾ ਰਹਿੰਦਾ, ਫਿਰ ਧੂੰਆਂ ਵਾਹਵਾ ਉੱਡ ਜਾਂਦਾ। ਤੇ ਹੁਣ ਆਪਾਂ ਰਾਤ ਵਾਸਤੇ ਪੱਠੇ ਪਾਤੇ ਮੱਝਾਂ ਨੂੰ। ਹਰਾ ਹੀ ਆ, ਤੂੜੀ ਘੱਟ ਹੀ ਪਾਈ ਹੈ ਥੋੜ੍ਹੀ ਸਵੇਰ ਦੀ, ਕਿਉਂਕਿ ਤੂੜੀ ਖਾਂਦੇ ਡੰਗਰ। ਤੇ ਗਾਈਆਂ ਉੱਧਰ ਛੱਡਦੇ ਆਪਾਂ, ਇਹਨਾਂ ਨੂੰ ਚਾਰ ਪਾ ਕੇ ਇੱਕ ਕੁਆਂਟਲ ਪਾ ਦੇਣਾ, ਫੇਰ ਚਾਰ, ਇੱਕ ਕੁਆਂਟਲ ਸਵੇਰੇ ਪਾਤਾ ਹੈਗਾ। ਸੱਤ ਗਾਈਆਂ ਆਪਣੀਆਂ ਇੱਕ ਕੁਆਂਟਲ ਦੁੱਧ ਦਿੰਦੀਆਂ, ਤਿੰਨ ਗਾਈਆਂ ਆਪਣੀਆਂ ਗੱਭਣ ਛੇ ਛੇ ਮਹੀਨਿਆਂ ਦੀਆਂ ਤੇ ਬਾਕੀ ਸਾਰੀਆਂ ਤਾਜ਼ੀਆਂ ਸੂਈਆਂ। ਤੇ ਆਪਣੇ ਜਵਾਕ ਦੇਖ ਲਓ ਇੱਧਰ ਤਾਜ਼ੀ ਜਿਹੜੀਆਂ ਮੱਝਾਂ ਸੂਈਆਂ, ਚੌਦਾਂ ਪੰਦਰਾਂ ਜਵਾਕ ਅਜੇ ਉੱਧਰ ਆ। ਤੁਸੀਂ ਪਹਿਲਾਂ ਦੇਖਿਆ ਹੀ ਹੋਣਾ ਉੱਧਰ ਵੀ ਕਿੰਨੇ ਜਵਾਕ।
ਆਪਾਂ ਦੁੱਧ ਘਰੇ ਰੱਖ ਕੇ ਆਉਂਦੇ ਆ, ਫਰਿੱਜਰ ਦੇ ਵਿੱਚ ਰੱਖ ਦਈਦਾ ਆਪਾਂ ਰਾਤ ਦਾ ਦੁੱਧ, ਤੇ ਜਿਹੜਾ ਸਵੇਰ ਦਾ ਹੁੰਦਾ ਤੇ ਸ਼ਾਮ ਦਾ ਆਪਾਂ ਇਕੱਠਾ ਹੀ ਲੈ ਕੇ ਜਾਈਦਾ ਦੁੱਧ। ਇਹ ਹੁਣ ਚਾਲੀ ਚਾਲੀ ਕਿਲੋ ਵਾਲੇ ਡਰਮ ਆ ਦੋ ਆ, ਇਹ ਦੋਨੇ ਭਰ ਗਏ ਆ, ਤੇ ਆਹ ਤੀਹ ਕਿਲੋ ਵਾਲੇ, ਇਹਦੇ 'ਚ ਪੱਚੀ ਕਿਲੋ ਦੁੱਧ ਹੋਣਾ। ਅੱਸੀ ਕਿਲੋ ਦੋਨਾਂ 'ਚ ਹੋ ਗਿਆ ਤੇ ਪੱਚੀ ਕਿਲੋ ਇਹਦੇ 'ਚ, ਇੱਕ ਕੁਆਂਟਲ ਪੰਜ ਕਿਲੋ ਦੁੱਧ ਹੋਇਆ ਇਸ ਟਾਈਮ ਦਾ। ਸਵੇਰੇ ਜ਼ਿਆਦਾ ਹੋ ਜਾਂਦਾ, ਡੇਢ ਕੁਆਂਟਲ। ਕਈ ਮੱਝਾਂ ਤੋਕੜਾਂ ਇੱਕ ਟਾਈਮ ਚੋਈ ਦੀਆਂ ਆਪਾਂ, ਤਾਂ ਕਰਕੇ। ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਵਧੀਆ ਲੱਗਾ ਲਾਈਕ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਬਲੌਗ ਦੇਖਿਆ ਆਪਣਾ।